ਮਾਨ ਸਾਹਿਬ, ਸਾਡੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ, ਹੱਥ ਜੜਾਉਣ ਲਈ ਨਹੀਂ ਪਾਈਆਂ ਸੀ ਵੀ ਭਾਈ ਮੇਰੇ ਹੱਥ ਜੁੜੇ ਆ। ਸਾਡੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਇਸ ਉਮੀਦ ਨਾਲ ਪਾਈਆਂ ਸੀ ਵੀ ਸਾਡੇ ਮੁੱਖ ਮੰਤਰੀ ਨੇ ਕੰਮ ਕੀਤੇ ਹੋਣ ਤੇ ਹੱਥ ਉਹਦਾ ਮੁੱਛਾਂ ਤੇ ਹੋਵੇ।
ਇਹ ਜ਼ਰੂਰ ਦੱਸਿਓ, ਤੁਹਾਡੇ ਪਿੰਡ 'ਚ ਇਵੈਂਟ ਹੋਇਆ, ਤੁਸੀਂ ਨੌਜਵਾਨ ਹੋ, ਤੁਹਾਨੂੰ ਸੱਦਾ ਆਇਆ ਹੋਊ ਜਾਂ ਫਿਰ ਤੁਸੀਂ ਅੰਦਰ ਗਏ ਹੋਵੋਗੇ, ਕੋਈ ਗੱਲਬਾਤ ਸੁਣੀ ਹੈ?
ਦੇਖੋ ਜੀ, ਬਿਨਾਂ ਸੱਦੇ ਤੋਂ ਕਿਸੇ ਨੂੰ ਜਾਣ ਹੀ ਨਹੀਂ ਦਿੰਦੇ ਅੰਦਰੋਂ। ਪਾਸ ਪਾਸ ਆ, ਜਿਨ੍ਹਾਂ ਕੋਲ ਪਾਸ ਆ ਉਹੀ ਅੰਦਰ ਜਾ ਸਕਦੇ, ਜਿਨ੍ਹਾਂ ਕੋਲ ਕੋਈ ਪਾਸ ਨਹੀਂ ਹੈਗਾ, ਇਹ ਜਾਣੀ ਕਿ ਉਹਨਾਂ ਦੀ ਆਪਣੀ ਪਾਰਟੀ ਦਾ ਪਰਸਨਲ ਪ੍ਰੋਗਰਾਮ ਆ।
ਅੱਛਾ, ਹਾਂ ਹਾਂ।
ਜਿੱਦਾਂ ਨਸ਼ਾ ਅਕਾਲੀ ਦਲ ਵੇਲੇ ਵਿਕ ਰਿਹਾ ਸੀ, ਕਾਂਗਰਸ ਵੇਲੇ ਵਿਕ ਰਿਹਾ ਸੀ, ਉਦਾਂ ਹੀ ਆਮ ਆਦਮੀ ਪਾਰਟੀ ਵੇਲੇ ਵਿਕ ਰਿਹਾ ਆ ਔਰ ਉਸੇ ਹੀ ਤਰ੍ਹਾਂ ਨਸ਼ਾ ਗਾਹਾਂ ਵਿਕਦਾ ਰਹਿਣਾ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਪ੍ਰੋਗਰਾਮਾਂ ਦਾ ਕੋਈ ਅਸਰ ਹੋਊਗਾ। ਸਰਦਾਰ ਭਗਵੰਤ ਮਾਨ ਸਾਹਿਬ ਸਿੱਖ ਨੌਜਵਾਨਾਂ ਤੇ ਐਨ ਐਸ ਏ ਲਾ ਕੇ, ਜਿਹੜੇ ਪੰਜਾਬ ਦੇ ਦਰਦੀ ਆ ਉਹਨਾਂ ਤੇ ਝੂਠੇ ਪਰਚੇ ਪਾ ਕੇ ਹੁਣ ਆਪਣੀ ਰਾਜਨੀਤਿਕ ਜ਼ਮੀਨ ਜਿਹੜੀ ਖੋਈ ਹੋਈ ਆ ਉਹ ਤਲਾਸ਼ ਕਰ ਰਹੇ ਆ ਇਹੋ ਜਿਹੇ ਪ੍ਰੋਗਰਾਮ ਕਰਕੇ।
ਅਸੀਂ ਉਸ ਵਿਅਕਤੀ ਦੀ ਅਹਿਮੀਅਤ ਨੂੰ ਕਿਵੇਂ ਵੇਖਦੇ ਹੋ? ਅਰਵਿੰਦ ਕੇਜਰੀਵਾਲ ਕੀ ਲੱਗਦੇ ਨੇ ਉਹ ਪੰਜਾਬ ਦੇ? ਉਹਨਾਂ ਦਾ ਹੱਥ ਜੋੜ ਕੇ ਹਰੇਕ ਕਿਤੇ ਹੀ ਅੱਗੇ ਖੜੇ ਹੋਣਾ।
ਪੰਜਾਬ ਨੂੰ ਉਹਨਾਂ ਦੀ ਕੋਈ ਦੇਣ ਨਹੀਂ ਹੈਗੀ।
ਆਮ ਆਦਮੀ ਇਹਨਾਂ ਨੇ ਪਾਰਟੀ ਦਾ ਨਾਂ ਰੱਖਿਆ ਆ, ਆਮ ਆਦਮੀ ਨੂੰ ਅੰਦਰ ਵੜਨ ਨਹੀਂ ਦਿੰਦੇ ਇਹ। ਇੱਥੋਂ ਦੇਖਣ ਆਏ ਤਾਂ ਅਸੀਂ ਉਹ ਦੂਸਰੇ ਪਿੰਡ ਤੱਕ, ਇੱਥੋਂ ਸਾਡੇ ਪਿੰਡ ਤੋਂ ਲੈ ਕੇ ਦੂਸਰੇ ਪਿੰਡ ਤੱਕ ਬੋਰਡ ਲੱਗੇ ਸੀਗੇ। ਅਸੀਂ ਦੇਖ ਕੇ ਹੈਰਾਨ ਹੋ ਗਏ ਤੇ ਅਸੀਂ ਇਹੀ ਸੋਚਿਆ ਕਿ ਇਹ ਖਰਚਾ ਜਿਹੜਾ ਜਿੰਨਾ ਵੀ ਖਰਚਾ ਆ, ਇਹ ਆਪਣੇ ਤੇ ਡਿੱਗਣਾ ਆ, ਗਰੀਬ ਬੰਦੇ ਤੇ ਪੈਣਾ ਆ।
ਇਹ ਫਲੈਕਸਾਂ ਤੇ ਖਰਚਾ ਕਰ ਰਹੇ ਆ ਜਾਂ ਟੀ-ਸ਼ਰਟਾਂ ਤੇ ਖਰਚਾ ਕਰ ਰਹੇ ਆ, ਅਖਬਾਰਾਂ ਦੇ ਇਸ਼ਤਿਹਾਰਾਂ ਤੇ ਖਰਚਾ ਕਰ ਰਹੇ ਆ। ਜੇ ਉਹੀ ਕਿਤੇ ਸਰਕਾਰੀ ਹਸਪੀਟਲਾਂ ਦੇ ਵਿੱਚ ਇਦਾਂ ਦਾ ਮੈਡੀਕਲ ਸਹੂਲਤ ਦਿੱਤੀ ਹੁੰਦੀ, ਪ੍ਰਬੰਧ ਵਧੀਆ ਕੀਤੇ ਹੁੰਦੇ, ਤਾਂ ਸ਼ਾਇਦ ਅੱਜ ਜਿਹੜਾ ਨਸ਼ਾ ਵਿਕ ਰਿਹਾ ਆ ਇਹਦੇ ਉੱਤੇ ਵੀ ਰੋਕ ਲੱਗ ਸਕਦੀ।
ਉਹ ਬੇਲਣੇ ਤੇ ਜਦੋਂ ਮੈਂ ਗਿਆ ਨਾ, ਮੈਂ ਉੱਥੇ ਇੱਕ ਮੁਲਾਜ਼ਮ ਵੀਰ ਆਪਣਾ ਰਸ ਪੀਂਦਾ ਸੀ। ਮੈਂ ਕਿਹਾ ਭਾਜੀ ਤੁਸੀਂ ਕਿੱਥੋਂ? ਇੱਥੋਂ ਲੋਕਲ ਹੀ ਆ? ਕਹਿੰਦਾ ਨਹੀਂ ਭਾਈ ਮੈਂ ਲੁਧਿਆਣਿਓਂ ਆਇਆ। ਨਵੀਂ ਗੱਲ ਵੀ ਆ ਸੌ ਬੰਦਿਆਂ ਤੋਂ ਥੱਲੇ ਦਾ ਇਕੱਠ ਹੋਵੇ ਤੇ ਪੁਲਿਸ ਜਿਹੜੀ ਆ ਲੁਧਿਆਣੇ ਤੋਂ ਵੀ ਸੱਦੀ ਹੋਵੇ। ਕੀ ਗੱਲ, ਜਲੰਧਰ ਦੀ ਪੁਲਿਸ ਇਸ ਦੇ ਕਾਬਲ ਹੈ ਨਹੀਂ ਗੀ?
ਸਤਿ ਸ਼੍ਰੀ ਅਕਾਲ, ਪੰਜਾਬੀ ਰੇਡੀਓ ਤੇ Punjabi Tv U S A ਇਸ ਸਮੇਂ ਤੁਸੀਂ ਵੇਖ ਸੁਣ ਰਹੇ ਹੋ। ਜਦੋਂ ਕਦੇ ਇਲੈਕਸ਼ਨਾਂ ਦਾ ਨੇੜਾ ਹੁੰਦਾ ਹੈ ਤਾਂ ਸਭ ਤੋਂ ਜ਼ਿਆਦਾ ਪ੍ਰਸ਼ਾਸਨ ਦੀ, ਸਾਰੇ ਤਾਣੇ ਬਾਣੇ ਦੀ ਸਰਕਾਰ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ ਵਰਤੋਂ ਕਰਦੀ ਹੈ। ਪਰ ਇਹ ਸਰਕਾਰ ਅਵੱਲੀ ਹੈ, ਇਹ ਬਦਲਾਅ ਦੀ ਸਰਕਾਰ ਹੈ ਤੇ ਇਹ ਬਦਲਾਅ ਦੀ ਸਰਕਾਰ ਰੱਜ ਕੇ ਬਦਲਾਅ ਕਰ ਰਹੀ ਹੈ। ਉਹਨਾਂ ਵਿੱਚੋਂ ਇੱਕ ਇਹ ਵੀ ਹੈ ਕਿ ਬੱਸਾਂ ਭਰ ਕੇ ਪੱਤਰਕਾਰ ਲਿਜਾਂਦੇ ਜਾਂਦੇ ਨੇ। ਇੱਥੋਂ ਹੁਣੀ ਬੱਸ ਗਈ ਹੈ ਪੱਤਰਕਾਰਾਂ ਨਾਲ ਭਰੀ ਹੋਈ। ਉਸ ਤੋਂ ਬਾਅਦ ਸਾਰੇ ਜ਼ਿਲ੍ਹੇ ਦੀ ਤਕਰੀਬਨ ਪੁਲਿਸ, ਜਿੰਨੇ ਇੱਥੇ ਮਹਿਮਾਨ ਹੋਣਗੇ ਉਸ ਦੇ ਅਨੁਪਾਤ ਦੇ ਵਿੱਚ ਬਰਾਬਰ ਹੀ ਪੁਲਿਸ ਵਾਲਿਆਂ ਦੀ ਗਿਣਤੀ ਹੋਊਗੀ। ਮੈਂ ਚਾਹੂੰਗਾ ਇੱਕ ਵਾਰੀ ਕੈਮਰਾ ਘੁਮਾ ਕੇ ਇੱਧਰ ਦਿਖਾ ਦਿੱਤਾ ਜਾਵੇ। ਇੱਕ ਨਿੱਜੀ ਰਿਜ਼ੋਰਟ ਹੈ ਜਿਸ ਦੇ ਵਿੱਚ ਇਹ ਪ੍ਰੋਗਰਾਮ ਹੋਇਆ ਯੁੱਧ ਨਸ਼ਿਆਂ ਵਿਰੁੱਧ।
ਇਹ ਜਿਹੜਾ ਯੁੱਧ ਹੈ ਬੇਸ਼ੱਕ ਨਸ਼ਿਆਂ ਦੇ ਵਿਰੁੱਧ ਹੈ, ਪਰ ਇਹ ਲੱਗਦਾ ਐ ਹੈ ਜਿਵੇਂ ਪੰਜਾਬ ਤੇ ਪੰਜਾਬ ਦੀ ਨੌਜਵਾਨੀ ਦੇ ਵਿਰੁੱਧ ਹੋ ਕੇ ਨਿਬੜ ਰਿਹਾ ਹੋਵੇ, ਕਿਉਂਕਿ ਨਸ਼ੇ ਕਿੰਨੇ ਕੁ ਰੁਕੇ ਨੇ ਇਹ ਤਾਂ ਅਸੀਂ ਨਹੀਂ ਜਾਣਦੇ, ਨਾ ਹੀ ਕੋਈ ਡਾਟਾ ਹਾਲੇ ਤੱਕ ਜਨਤਕ ਕੀਤਾ ਗਿਆ ਹੈ। ਪਰ ਕਈ ਘਰ ਢਾਏ ਗਏ ਨੇ, ਕਈ ਨੌਜਵਾਨਾਂ ਦੇ ਗਿੱਟਿਆਂ 'ਚ ਗੋਲੀਆਂ ਵੱਜੀਆਂ ਨੇ ਤੇ ਕਈ ਲੋਕ, ਕਈ ਮਾਪੇ ਇਸ ਗੱਲ ਤੋਂ ਚਿੰਤਤ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਕਿ ਨਸ਼ਾ ਕਰਦੇ ਸੀ ਉਹਨਾਂ ਤੇ ਤਾਂ ਐਨ ਡੀ ਪੀ ਐਸ ਦੇ ਪਰਚੇ ਦਰਜ ਹੋ ਗਏ ਨੇ, ਪਰ ਜਿਹੜੇ ਵੱਡੇ ਮਗਰਮੱਛ ਨੇ ਉਹ ਹਾਲੇ ਵੀ ਆਜ਼ਾਦ ਘੁੰਮ ਰਹੇ ਨੇ। ਤੁਸੀਂ ਵਾਰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਬਣਾ ਰਹੇ ਹੋ ਕਿ ਉਹ ਤੁਹਾਨੂੰ ਦੱਸਣ ਕਿ ਕੀ ਕੁਝ ਹੋ ਰਿਹਾ, ਨਸ਼ਾ ਕੌਣ ਵੇਚ ਰਿਹਾ। ਪਰ ਇਹ ਸਾਰੇ ਦੇ ਬਾਬਤ ਅੱਜ ਆਪਾਂ ਜੰਡਿਆਲਾ ਮੰਜਕੀ 'ਚ ਖੜੇ ਆ, ਇਹ ਪ੍ਰੋਗਰਾਮ ਉੱਥੇ ਚੱਲ ਰਿਹਾ ਹੈ। ਕੁਝ ਨੌਜਵਾਨ ਨੇ, ਇਹਨਾਂ ਨਾਲ ਗੱਲ ਕਰਕੇ ਆਪਾਂ ਜਾਣਦੇ ਆ ਕਿ ਭਾਈ ਇਹ ਜਿਹੜਾ ਇਵੈਂਟ ਹੈ ਇਹ ਕਿੱਦਾਂ ਸਫਲ ਹੋ ਨਿਬੜਿਆ। ਖਾਸ ਤੌਰ ਤੇ ਆ ਬਾਈ ਹੁਣੀ ਇਸੇ ਪਿੰਡ ਤੋਂ ਨੇ। ਬਾਈ ਅੱਗੇ ਆਇਓ ਜ਼ਰਾ, ਤੁਸੀਂ ਇਸੇ ਪਿੰਡ ਤੋਂ ਹੋ?
ਬਿਲਕੁਲ ਬਿਲਕੁਲ।
ਠੀਕ ਹੈ, ਇਹ ਜ਼ਰੂਰ ਦੱਸਿਓ ਤੁਹਾਡੇ ਪਿੰਡ 'ਚ ਇਵੈਂਟ ਹੋਇਆ ਹੈ, ਤੁਸੀਂ ਨੌਜਵਾਨ ਹੋ, ਤੁਹਾਨੂੰ ਸੱਦਾ ਆਇਆ ਹੋਊ ਜਾਂ ਫਿਰ ਤੁਸੀਂ ਅੰਦਰ ਗਏ ਹੋਵੋਗੇ, ਕੋਈ ਗੱਲਬਾਤ ਸੁਣੀ ਹੈ?
ਦੇਖੋ ਜੀ, ਬਿਨਾਂ ਸੱਦੇ ਤੋਂ ਕਿਸੇ ਨੂੰ ਜਾਣ ਹੀ ਨਹੀਂ ਦਿੰਦੇ ਅੰਦਰੋਂ। ਪਾਸ ਪਾਸ ਆ, ਜਿਨ੍ਹਾਂ ਕੋਲ ਪਾਸ ਆ ਉਹੀ ਅੰਦਰ ਜਾ ਸਕਦੇ, ਜਿਨ੍ਹਾਂ ਕੋਲ ਕੋਈ ਪਾਸ ਨਹੀਂ ਹੈਗਾ।
ਅੱਛਾ, ਹਾਂ ਹੂੰ
ਇਹ ਜਾਣੀ ਕਿ ਉਹਨਾਂ ਦੀ ਆਪਣੀ ਪਾਰਟੀ ਦਾ ਪਰਸਨਲ ਪ੍ਰੋਗਰਾਮ ਆ। ਜਿਹੜੀ ਯਾਤਰਾ ਆ ਨਾ, ਉਹ ਨਸ਼ਿਆਂ ਦੇ ਵਿਰੁੱਧ ਯਾਤਰਾ ਕਰ ਰਹੇ ਆ ਜਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨਾਂ ਨੇ ਛੇੜਿਆ ਹੋਇਆ ਆ, ਇਹ ਉਹਨਾਂ ਦੀ ਆਪਣੀ ਪਰਸਨਲ ਜਿਹੜੀ ਹੈ ਨਾ ਪਾਰਟੀ ਆ, ਪਾਰਟੀ ਦੇ ਪ੍ਰੋਗਰਾਮ ਆ, ਆਮ ਲੋਕਾਂ ਦੇ ਪ੍ਰੋਗਰਾਮ ਨਹੀਂ।
ਇਹ ਫੇ ਹਾਂ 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 ਫੇ ਇਹਨੂੰ ਇਹਨੂੰ ਕਹਿੰਦੇ ਇਹਨੂੰ ਕਹਿ ਦਿੰਦੇ ਆ ਵੀ ਸੈਮੀਨਾਰ ਹੈ, ਇਹਨਾਂ ਦੀ ਪਾਰਟੀ ਦਾ ਸੈਮੀਨਾਰ ਹੈ, ਇਹ ਨਾ ਤਾਂ ਕੋਈ ਰੈਲੀ ਹੈ ਨਾ ਕੋਈ ਲੋਕਾਂ ਦੇ ਲਈ ਪ੍ਰੋਗਰਾਮ ਹੈ, ਮੰਨ ਲਈਏ ਆਪਾਂ ਇਹਨੂੰ।
ਹਾਂ ਬਿਲਕੁਲ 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 ਬਿਲਕੁਲ। ਉਹਨਾਂ ਦੇ
ਵੀ ਫਿਰ ਫਿਰ ਲੋਕਾਂ ਕਿਹੜਿਆਂ ਲੋਕਾਂ ਨੂੰ ਇਹਨਾਂ ਨੇ ਦੱਸਣਾ ਹੈ? ਲੋਕਾਂ ਨੂੰ ਇਹ ਜਦੋਂ ਪ੍ਰਚਾਰਨਗੇ ਵੀ ਅਸੀਂ ਇੰਨੇ ਲੋਕਾਂ ਨੂੰ ਬਿਠਾ ਕੇ ਆਹ ਚੀਜ਼ਾਂ ਦੱਸੀਆਂ ਨੇ ਕਿ ਐ ਨਸ਼ਾ ਮੁੱਕਣਾ ਹੈ। ਹਾਲਾਂਕਿ ਚਲੋ ਆਪਾਂ ਇਹ ਵੀ ਸੋਸ਼ਲ ਮੀਡੀਆ ਤੇ ਜਾ ਕੇ ਦੇਖਾਂਗੇ ਮੁੱਖ ਮੰਤਰੀ ਸਾਹਿਬ ਦੇ, ਕੀ ਪਤਾ ਕੋਈ ਗੁਣ ਦੇ ਗਏ ਹੋਣ ਉਹ ਆਪਣੀ ਸਪੀਚ ਦੇ ਵਿੱਚ, ਜਾਂ ਨੌਜਵਾਨ ਖੜੇ ਨੇ, ਤੁਸੀਂ ਅੰਦਰ ਸੀ, ਤੁਸੀਂ ਸੁਣਿਆ ਕੋਈ ਗੁਣ ਦਿੱਤਾ ਹੋਵੇ ਜਾਂ ਉਹਨਾਂ ਨੇ ਕੋਈ ਕੁੰਡੀ ਦੱਸੀ ਹੋਵੇ ਵੀ ਭਾਈ ਐਂ ਫੜਨਾ ਨਸ਼ੇ ਵਾਲਿਆਂ ਨੂੰ ਜਾਂ ਐਂ ਰੋਕਣਾ ਨਸ਼ੇ ਵਾਲਿਆਂ ਨੂੰ, ਤੁਸੀਂ ਦੱਸ ਸਕਦੇ ਹੋ? ਜਾਂ ਪਹਿਲਾਂ ਬਾਈ ਹੋਣਾ ਤੋਂ ਪੁੱਛ ਲਈਏ ਆਪਾਂ, ਇਹ ਅੰਦਰ ਸੀ, ਤੁਸੀਂ ਦੱਸ ਸਕਦੇ ਹੋ ਕੋਈ ਜਾਣਕਾਰੀ ਦਿੱਤੀ ਹੋਵੇ ਮੁੱਖ ਮੰਤਰੀ ਸਾਹਿਬ ਨੇ ਕਿ ਕਿੱਦਾਂ ਫੜਨਾ?
ਹਾਂਜੀ, ਜਾਣਕਾਰੀ ਤਾਂ ਜੀ ਉਹਨੇ ਦਿੱਤੀ ਆ ਵੀ ਕਹਿੰਦੇ ਵੀ ਕਹਿੰਦੇ ਵੀ ਜਨ- ਨਸ਼ਾ ਕਿੱਥੇ ਵੀ ਵਿਕਦਾ ਆ ਸਾਨੂੰ ਦੱਸੋ, ਕਾਲ ਕਰੋ, ਅਸੀਂ ਪਰਸਨ ਤੁਹਾਡਾ ਉਹ ਨਹੀਂ ਦਿਖਾਵਾਂਗੇ, ਅਸੀਂ ਆਪ ਹੀ ਸਾਰਾ ਕੁਝ ਕਰੂੰਗੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ।
ਕੀ ਕਹਿੰਦੇ ਨੇ? ਹਾਂ, ਅੱਛਾ, ਤੁਹਾਨੂੰ ਲੱਗਦਾ ਹੁਣ ਲੋਕ WhatsApp ਤੇ ਮੈਸੇਜ ਕਰ ਦੇਣਗੇ ਜਿਹਨੂੰ ਜਿਹਨੂੰ ਪਤਾ?
ਇਹ ਹਾਂਜੀ, ਮੈਂ ਕਰਤਾ ਆ ਜੀ।
ਤੁਸੀਂ ਕੀਤਾ, ਤੁਹਾਨੂੰ ਪਤਾ ਹੈ ਕੌਣ ਕੌਣ ਨਸ਼ਾ ਵੇਚਦਾ?
ਹਾਂਜੀ, ਨਸ਼ਾ ਜੀ ਸਾਰੇ ਪਿੰਡ ਨੂੰ ਪਤਾ ਹੈ ਨਸ਼ਾ ਕੌਣ ਕੌਣ ਵੇਚਦਾ।
ਅੱਛਾ, ਤੁਹਾਡੇ ਪਿੰਡ 'ਚ ਨਸ਼ਾ ਹੈਗਾ ਉਦਾਂ ਇੱਥੇ ਵਿਕਦਾ?
ਵਾਧੂ ਨਸ਼ਾ ਤਾਂ ਤੁਸੀਂ ਗੱਲਾਂ ਨਾ ਕਰੋ, ਮੈਂ ਇਹ ਦਿਹਾੜੀ ਦੇ ਚਾਰ ਪੰਜ ਸੌ ਬੰਦਾ ਮੋਟਰਸਾਈਕਲ ਤੇ ਆਉਂਦਾ ਹੀ ਆਉਂਦਾ।
ਅੱਛਾ, ਚਲੋ ਹੁਣ ਤੁਹਾਡੇ ਪਿੰਡ 'ਚ ਪ੍ਰੋਗਰਾਮ ਹੋਇਆ, ਫੇਰ ਆਸ ਕਰਦੇ ਹੋ ਕਿ ਹੁਣ ਤੁਹਾਡੇ ਪਿੰਡ 'ਚ ਪ੍ਰੋਗਰਾਮ ਹੋਇਆ, ਘੱਟੋ ਘੱਟ ਤੁਹਾਡੇ ਪਿੰਡ 'ਚ ਤਾਂ ਕਾਰਵਾਈ ਹੋਊਗੀ, ਨਸ਼ਾ ਰੁਕੂਗਾ?
ਹਾਂਜੀ ਹਾਂਜੀ, ਕਾਰਵਾਈ ਸ਼ੁਰੂ ਹੋਈ ਹੈ ਜੀ।
ਹੋ ਗਈ ਆ?
ਹਾਂਜੀ, ਕੋਠੀਆਂ ਪੰਜ ਛੇ ਸੀਲ ਕਰਤੀਆਂ ਆ ਜੀ, ਸਾਰੇ ਭੱਜ ਗਏ ਆ, ਕਈਆਂ ਨੂੰ ਉਹ ਅਹ, ਫੜ ਲਿਆ ਆ ਤੇ ਹੁਣ ਉੱਦਾਂ ਨਸ਼ਾ ਜੀ ਖਤਮ ਹੋ ਜਾਣਾ ਆ।
ਹਾਂ, ਹੂੰ, ਅੱਛਾ, ਕਾਰਵਾਈ ਹੋਈ ਹੈ, ਠੀਕ ਹੈ।
ਕਾਰਵਾਈ ਫੁੱਲ ਹੋਈ ਆ ਜੀ।
ਤੁਹਾਡਾ ਨਾਮ?
ਮੇਰਾ ਨਾਮ ਰੋਹਿਤ ਹੈ ਜੀ।
ਰੋਹਿਤ। ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਹੈਗੀ ਉੱਨੀ ਸਾਲ।
ਪਿੰਡ ਵੀ ਦੱਸ ਦਿਓ, ਪਿੰਡ ਵੀ ਦੱਸ ਦਿਓ।
ਕਿੰਨੀ?
ਉੱਨੀ ਉੱਨੀ।
ਕਿਹੜਾ ਪਿੰਡ ਹੈ ਤੁਹਾਡਾ?
ਆਪਣਾ ਲਖਨ ਪਾ ਲਿਆ ਜੀ।
ਲਖਨਪਾਲ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ। ਬਾਈ ਹੁਣੀ ਜੋ ਜੋ ਗੱਲਾਂ ਕਹਿ ਰਹੇ ਨੇ ਕਿ WhatsApp ਤੇ ਮੈਸੇਜ ਕਰੋ, ਜਾਣਕਾਰੀ ਸਾਂਝੀ ਕਰੋ, ਕੀ ਲੱਗਦਾ ਐ ਨਸ਼ਾ ਹਟ ਜਾਊਗਾ?
ਦੇਖੋ, WhatsApp ਤੇ ਮੈਸੇਜ ਕਰਨ ਦੀ ਗੱਲ ਜੇ ਆਪਾਂ ਕਰੀਏ ਕਿ ਸਰਕਾਰ ਨੂੰ ਤਾਂ ਪਤਾ ਹੀ ਹੁੰਦਾ ਨਾ, ਜਿਹੜੇ ਨੂੰ ਅੱਸੀ ਅੱਸੀ ਹਜ਼ਾਰ ਤਨਖਾਹਾਂ ਲੈ ਰਹੇ ਆ, ਇੰਨੇ ਇਹਨਾਂ ਨੇ ਮੁਲਾਜ਼ਮ ਭਰਤੀ ਕੀਤੇ ਆ।
ਹੂੰ
ਆ ਤੁਸੀਂ ਜਲੰਧਰ ਤੋਂ ਲੈ ਕੇ ਇਧਰੋਂ ਸਰਹਾਲੀ ਤੱਕ ਚੱਪੇ ਚੱਪੇ ਤੇ ਮੁਲਾਜ਼ਮ ਖੜੇ ਆ, ਹਨਾ? ਧੁੱਪ ਦੇ ਵਿੱਚ ਉਹਨਾਂ ਦੀ ਡਿਊਟੀ ਲਾਈ ਆ। ਅੱਜ ਧੁੱਪ ਦੇ ਵਿੱਚ ਕਈ ਵਿਚਾਰਿਆਂ ਨੂੰ ਤਾਂ ਪਾਣੀ ਵੀ ਨਹੀਂ ਮਿਲਿਆ ਹੋਣਾ। ਅੱਜ ਉਹ ਸਖਤ ਡਿਊਟੀ ਨਿਭਾ ਰਹੇ ਆ ਇਹਨਾਂ ਦੀ ਨਿਗਰਾਨੀ ਵਿੱਚ ਬਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸਰਦਾਰ ਭਗਵੰਤ ਮਾਨ ਆਉਣੇ ਆ ਜਾਂ ਕੋਈ ਹੋਰ ਲੀਡਰ ਸਾਹਿਬਾਨ ਆਉਣੇ ਆ, ਉਹਨਾਂ ਤੇ ਕੋਈ ਆਂਚ ਨਾ ਆਵੇ, ਇਹਨਾਂ ਦੀ ਪਹਿਰੇਦਾਰੀ ਕਰਦੇ ਆ। ਹਾਲਾਂਕਿ ਜ਼ਿੰਮੇਵਾਰੀਆਂ ਨਿਭਾਉਣੀਆਂ ਤਾਂ ਆਮ ਜਿਹੜੀ ਪਬਲਿਕ ਦੀਆਂ ਆ ਉਹ ਉਹਨਾਂ ਨੂੰ ਨਿਭਾਉਣੀਆਂ ਚਾਹੀਦੀਆਂ, ਪਰ ਉਹ ਪਹਿਰੇਦਾਰੀ ਇਹਨਾਂ ਦੀ ਕਰ ਰਹੇ ਆ। ਹੁਣ ਮੰਨ ਲਓ ਉਹਨਾਂ ਨੂੰ ਪਤਾ ਨਹੀਂ ਕਿ ਕੌਣ ਨਸ਼ਾ ਵੇਚ ਰਿਹਾ ਆ, ਐਦਾਂ ਕਿੱਦਾਂ ਹੋ ਸਕਦੀ ਵੀ ਸਰਕਾਰ ਤੋਂ ਬਿਨਾਂ ਨਸ਼ਾ ਵਿਕ ਸਕਦਾ ਆ? ਜਿੱਦਾਂ ਪਿੱਛੇ ਜਿਹਾ ਤੁਸੀਂ ਗਾਣਾ ਵੀ ਸੁਣਿਆ ਸੀ ਰਣਜੀਤ ਬਾਵੇ ਦਾ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ, ਕੁਛ ਇਦਾਂ ਕਰਕੇ ਸੀਗਾ ਗਾਣਾ। ਤੇ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਾ ਕਦੇ ਨਸ਼ਾ ਰੁਕਿਆ ਆ ਤੇ ਨਾ ਕਦੇ ਬੰਦ ਹੋਇਆ ਆ ਤੇ ਨਾ ਕਦੇ ਵਿਕਿਆ ਆ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੇ ਪਿੰਡ 'ਚ ਪ੍ਰੋਗਰਾਮ ਹੋਇਆ, ਇਹਦੇ ਨਾਲ ਤੁਹਾਡੇ ਪਿੰਡ 'ਚ ਨਸ਼ਾ ਖਤਮ ਹੋ ਜਾਊਗਾ ਜਾਂ ਨਸ਼ਾ ਵਿਕਦਾ ਹੀ ਨਹੀਂ ਸੀ ਪਹਿਲਾਂ ਤੁਹਾਡੇ ਪਿੰਡ 'ਚ?
ਜਿੱਦਾਂ ਨਸ਼ਾ ਅਕਾਲੀ ਦਲ ਵੇਲੇ ਵਿਕ ਰਿਹਾ ਸੀ, ਕਾਂਗਰਸ ਵੇਲੇ ਵਿਕ ਰਿਹਾ ਸੀ, ਉਦਾਂ ਹੀ ਆਮ ਆਦਮੀ ਪਾਰਟੀ ਵੇਲੇ ਵਿਕ ਰਿਹਾ ਆ ਔਰ ਉਸੇ ਹੀ ਤਰ੍ਹਾਂ ਨਸ਼ਾ ਗਾਹਾਂ ਵਿਕਦਾ ਰਹਿਣਾ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਪ੍ਰੋਗਰਾਮਾਂ ਦਾ ਕੋਈ ਅਸਰ ਹੋਊਗਾ। ਵੈਸੇ ਬਹੁਤ ਵਧੀਆ ਆ, ਜੇ ਨਸ਼ਾ ਬੰਦ ਹੋਵੇ ਤਾਂ ਅਸੀਂ ਸ਼ਲਾਘਾ ਕਰਾਂਗੇ, ਪਰ ਜ਼ਮੀਨੀ ਪੱਧਰ ਤੇ ਜੋ ਹਕੀਕਤ ਆ ਉਹ ਤੋਂ ਵੇਖ ਕੇ ਨਜ਼ਰ ਨਹੀਂ ਆ ਰਿਹਾ। ਹੁਣ ਮੰਨ ਲਓ ਕੋਰਟ ਦੇ ਆਰਡਰ ਆ, ਬਿਨਾਂ ਜਿਹੜਾ ਕਿਸੇ ਦਾ ਕੋਈ ਪਰਸਨਲ ਪ੍ਰਾਪਰਟੀ ਆ ਉਹਨੂੰ ਤੁਸੀਂ ਢਾਹ ਹੀ ਨਹੀਂ ਸਕਦੇ, ਠੀਕ ਆ? ਜਿਹੜੇ ਕੋਈ ਪੰਚਾਇਤੀ ਥਾਂ ਦੇ ਵਿੱਚ ਘਰ ਆਏ ਆ ਇੱਕਾ ਦੁੱਕਾ, ਉਹ ਕਿਤੇ ਖਾਨਾ ਪੂਰਤੀ ਲਈ ਪੀਲਾ ਪੰਜਾ ਚਲਾ ਕੇ, ਅਸਲ ਵਿੱਚ ਤਾਂ ਇਦਾਂ ਲੱਗ ਰਿਹਾ ਆ ਕਿ ਸਰਦਾਰ ਭਗਵੰਤ ਮਾਨ ਸਾਹਿਬ ਸਿੱਖ ਨੌਜਵਾਨਾਂ ਤੇ ਐਨ ਐਸ ਏ ਲਾ ਕੇ, ਜਿਹੜੇ ਪੰਜਾਬ ਦੇ ਦਰਦੀ ਆ ਉਹਨਾਂ ਤੇ ਝੂਠੇ ਪਰਚੇ ਪਾ ਕੇ ਹੁਣ ਆਪਣੀ ਰਾਜਨੀਤਿਕ ਜ਼ਮੀਨ ਜਿਹੜੀ ਖੋਈ ਹੋਈ ਆ ਉਹ ਤਲਾਸ਼ ਕਰ ਰਹੇ ਆ ਇਹੋ ਜਿਹਾ ਪ੍ਰੋਗਰਾਮ ਕਰਕੇ।
ਅੱਛਾ, ਇਹ ਉਹਦੇ ਲਈ ਲੱਗਦਾ ਤੁਹਾਨੂੰ?
ਹਾਂ, ਇਹ ਇੱਕ ਮਾਹੌਲ ਸਿਰਜਿਆ ਜਾ ਰਿਹਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਕਿ ਸ਼ਾਇਦ ਲੋਕਾਂ।
ਅੱਛਾ ਅੱਛਾ ਭਾਈ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਪਰ ਤੁਸੀਂ ਉਸ ਵਿਅਕਤੀ ਦੀ ਅਹਿਮੀਅਤ ਨੂੰ ਕਿਵੇਂ ਵੇਖਦੇ ਹੋ? ਅਰਵਿੰਦ ਕੇਜਰੀਵਾਲ ਕੀ ਲੱਗਦੇ ਨੇ ਉਹ ਪੰਜਾਬ ਦੇ? ਉਹਨਾਂ ਦਾ ਹੱਥ ਜੋੜ ਕੇ ਹਰੇਕ ਕਿਤੇ ਅੱਗੇ ਖੜੇ ਹੋਣਾ, ਐਦਾਂ ਦੇ ਇਵੈਂਟਾਂ ਦੇ ਵਿੱਚ ਆ ਕੇ ਬੋਲਣਾ, ਕੀ ਨੇ ਉਹ, ਕੀ ਲੱਗਦੇ ਨੇ ਪੰਜਾਬ ਦੇ, ਕੀ ਦੇਣ ਹੈ ਉਹਨਾਂ ਦੀ ਪੰਜਾਬ ਨੂੰ, ਉਹਨਾਂ ਨੂੰ ਹਮੇਸ਼ਾ ਅੱਗੇ ਕਰਨਾ ਕਿਉਂ ਜ਼ਰੂਰੀ ਹੈ?
ਦੇਖੋ ਜੀ, ਅਸਲ ਵਿੱਚ ਨਾ ਉਹ ਪਾਰਟੀ ਦੇ ਇਹਨਾਂ ਦੇ ਮੁਖੀ ਆ, ਇਸ ਵਜ੍ਹਾ ਕਾਰਨ ਵੀ ਉਹਨਾਂ ਨੂੰ ਅੱਗੇ ਰੱਖਿਆ ਹੋ ਸਕਦਾ ਆ। ਪਰ ਜੇ ਅਸਲ ਉਹਨਾਂ ਬਾਰੇ ਅਸੀਂ ਦੇਖੀਏ ਪੰਜਾਬ ਨੂੰ ਉਹਨਾਂ ਦੀ ਕੋਈ ਦੇਣ ਨਹੀਂ ਹੈਗੀ। ਜਿਹੜੇ ਦਿੱਲੀ ਸਰਕਾਰ ਜਿੱਥੇ ਚੁਣੀ ਗਈ ਸੀਗੀ, ਜਿੱਥੇ ਉਹਨਾਂ ਨੂੰ ਮੌਕਾ ਦਿੱਤਾ ਸੀਗਾ, ਜਦੋਂ ਉੱਥੇ ਨਹੀਂ ਖਰੇ ਉਤਰ ਸਕੇ, ਉੱਥੇ ਦੇ ਲੋਕਾਂ ਨੇ ਨਕਾਰ ਕੇ ਸਾਈਡ ਤੇ ਸੱਟ ਦਿੱਤੇ।
ਹੂੰ ਹੂੰ
ਜਿੱਥੇ ਦਿੱਲੀ ਨੇ ਇਹਨਾਂ ਨੂੰ ਮੌਕਾ ਦਿੱਤਾ ਸੀ, ਜਿੱਥੇ ਇਹ ਹੁਣ ਬੀਜੇਪੀ ਤੇ ਵੀ ਇਹ ਕਈ ਵਾਰੀ ਆਰੋਪ ਲਾਉਂਦੇ ਆ ਜੀ ਬਈ ਬਈ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਪੂਰੀਆਂ ਨਹੀਂ ਹੁੰਦੀਆਂ, ਸਾਡਾ ਐ ਨਹੀਂ ਹੁੰਦਾ, ਜੇ ਨਹੀਂ ਹੁੰਦਾ। ਸ਼ਰਾਬ ਘਟਾਲੇ ਦੇ ਵਿੱਚ ਜਿਹੜੇ ਇਹਨਾਂ ਦੇ ਮੰਤਰੀ ਆਪ ਦਿੱਲੀ ਦੇ ਵਿੱਚ ਰਹੇ ਆ ਔਰ ਲੋਕਾਂ ਨੇ ਉੱਥੇ ਉਹਨਾਂ ਨੂੰ ਨਕਾਰ ਕੇ ਪਰੇ ਸੱਟ ਦਿੱਤਾ, ਹਨਾ। ਫਿਰ ਇਹੋ ਜਿਹਾ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਜਿਹੜਾ ਬਾਹਰੀ ਦਾਬਾ ਆ ਉਹ ਕਦੇ ਕਬੂਲ ਨਹੀਂ ਕਰਨਗੇ।
ਨਹੀਂ ਕਰ।
ਹਾਲਾਂਕਿ ਭਗਵੰਤ ਮਾਨ ਸਾਹਿਬ ਨੂੰ ਪੂਰੀ ਕਮਾਂਡ ਦੇਣ ਪੰਜਾਬ ਦੀ, ਉਹਨਾਂ ਨੂੰ ਆਜ਼ਾਦੀ ਦੇਣ ਪੂਰੀ ਕੰਮ ਕਰਨ ਦੀ, ਤਾਂ ਸ਼ਾਇਦ ਕੁਝ ਪੰਜਾਬ ਦਾ ਭਲਾ ਹੋ ਸਕਦਾ।
ਹੂੰ ਹੂੰ ਜੀ, ਧੰਨਵਾਦ ਬਾਈ। ਤੁਸੀਂ ਜ਼ਰਾ ਅੱਗੇ ਆਇਓ। ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ 'ਚ ਪ੍ਰੋਗਰਾਮ ਹੋਇਆ, ਤੁਸੀਂ ਇੱਥੋਂ ਦੇ ਹੀ ਹੋ, ਕੀ ਲੱਗਦਾ ਇਸ ਪ੍ਰੋਗਰਾਮ ਤੋਂ ਬਾਅਦ ਜਿੱਦਾਂ ਤੁਸੀਂ ਪਹਿਲਾਂ ਦੱਸਦੇ ਸੀ ਉੱਥੇ ਨਸ਼ਾ ਖਤਮ ਹੋ ਜੂ ਹੋ ਗਿਆ ਜਾਂ ਹੁਣ ਹੋ ਜੂ, ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਨਸ਼ਾ ਖਤਮ?
ਨਹੀਂ ਭਾਈ ਜੀ, ਆਪਾਂ ਨੂੰ ਤਾਂ ਨਹੀਂ ਲੱਗਦਾ ਹੈਗਾ।
ਹਾਂ, ਤੁਸੀਂ ਅੰਦਰ ਗਏ ਸੀ ਪਹਿਲਾਂ ਤਾਂ ਇਹ ਦੱਸਿਓ।
ਆਪਾਂ ਨੂੰ ਨਹੀਂ ਭਾਜੀ, ਆਪਾਂ ਅੰਦਰ ਗਏ ਨਹੀਂ ਨਾ ਇਹਨਾਂ ਨੇ, ਤੁਹਾਨੂੰ ਪਤਾ ਹੈ ਵੀਆਈਪੀ ਸਾਰੇ ਬੰਦੇ ਸੀਗੇ, ਜਿਹੜੇ ਵੀਆਈਪੀ ਜਿਹਨਾਂ ਦੀ ਪਹੁੰਚ ਸੀਗੀ ਉਹ ਤਾਂ ਚੱਲ ਗਏ।
ਹਾਂ ਹਾਂ, ਫਿਰ ਇਹਦਾ ਮਤਲਬ ਉਹ ਇੱਕ ਇੱਕ ਦੂਜੇ ਨੂੰ ਸੁਣਾ ਸੁਣੂ ਕੇ ਚਲੇ ਗਏ।
ਆਮ ਆਦਮੀ ਇੱਕ ਦੂਜੇ ਨੇ ਆਮ ਆਦਮੀ ਇਹਨਾਂ ਨੇ ਪਾਰਟੀ ਦਾ ਨਾਂ ਰੱਖਿਆ ਆ, ਆਮ ਆਦਮੀ ਨੂੰ ਅੰਦਰ ਵੜਨ ਨਹੀਂ ਦਿੰਦੇ ਇਹ।
ਹਾਂ ਹਾਂ, ਅੱਛਾ,
ਵੀਆਈਪੀ ਬੰਦਾ ਜਿਹੜਾ ਉਹਨੂੰ ਅੰਦਰ ਜਾਣ ਦੋਗੇ, ਸਾਡੇ ਵਰਗਾ ਤਾਂ ਉੱਥੇ ਤੁਹਾਨੂੰ ਪਤਾ ਧੱਕੇ ਖਾਂਦਾ ਆ।
ਹਾਂ।
ਕੀ ਉੱਧਰ ਪਤਾ ਲੱਗੂਗਾ ਕੀ ਗੱਲ ਹੋਈ ਆ, ਕੀ ਗੱਲ ਨਹੀਂ ਹੋਈ ਹੈਗੀ। ਆਪਸ 'ਚ ਗੱਲਾਂ ਕਰਦੇ ਆ, ਆਪਣੇ ਬੰਦਿਆਂ ਨੂੰ ਸੁਣਾਉਂਦੇ ਆ। ਏਦੀ ਰੈਲੀਆਂ ਇਹਨਾਂ ਨੇ ਅੱਗੇ ਕਰ ਕਰਕੇ ਬਸ ਲੋਕਾਂ ਨੂੰ ਦਿਖਾਵਾ ਕਰੀ ਜਾਣਾ ਆ, ਨਸ਼ਾ ਖਤਮ।
ਫਿਰ ਆ ਇਹ ਜਿੰਨੇ ਪੋਸਟਰ ਨੇ ਆ ਲੱਗੇ ਹੋਏ, ਅੰਦਰ ਵੀ ਸਾਰਾ ਭਰਿਆ ਪਿਆ, ਕੰਧਾਂ ਭਰੀਆਂ ਪਈਆਂ ਨੇ, ਹਰੇਕ ਜਗ੍ਹਾ ਪੋਸਟਰ ਨੇ। ਇਹ ਸਾਰਾ ਖਰਚਾ ਆਮ ਨਾਗਰਿਕਾਂ ਦੇ, ਤੁਹਾਡੇ ਮੇਰੇ ਸਿਰ ਪੈਣਾ, ਸਾਡੇ ਟੈਕਸ 'ਚੋਂ ਜਾਣਾ।
ਬਿਲਕੁਲ ਜੀ, ਬਿਲਕੁਲ।
ਫਿਰ ਤੁਹਾਨੂੰ ਕੀ ਲੱਗਦਾ ਕਿ ਐਡੇ ਵੱਡੇ ਵੱਡੇ ਪ੍ਰੋਗਰਾਮ, ਇਲੈਕਸ਼ਨਾਂ ਦਾ ਨੇੜਾ ਵੀ ਨਹੀਂ ਹੈਗਾ ਤੇ ਅਖਬਾਰਾਂ ਦੇ ਵੀ ਪਹਿਲੇ ਪਹਿਲੇ ਪੇਜ ਤੇ ਏਡੇ ਏਡੀਆਂ ਇਸ਼ਤਿਹਾਰ ਲੱਗਦੇ ਨੇ, ਤੁਹਾਨੂੰ ਦੁੱਖ ਨਹੀਂ ਹੁੰਦਾ, ਦਰਦ ਨਹੀਂ ਹੁੰਦਾ ਵੀ ਯਾਰ ਇੰਨਾ ਪੈਸਾ ਡੋਬਿਆ ਜਾ ਰਿਹਾ, ਇੰਨਾ ਪੈਸਾ ਉਜਾੜਿਆ ਜਾ ਰਿਹਾ, ਵੀ ਜੇ ਉਜਾੜ ਹੀ ਰਹੇ ਨੇ ਤਾਂ ਚਲੋ ਘੱਟੋ ਘੱਟ ਨਸ਼ਾ ਹੀ ਬੰਦ ਹੋ ਜਵੇ, ਇਹ ਚੀਜ਼ ਸੋਚ ਕੇ ਦੁੱਖ ਨਹੀਂ ਹੁੰਦਾ ਤੁਹਾਨੂੰ?
ਨਹੀਂ, ਬਹੁਤ ਦੁੱਖ ਹੁੰਦਾ। ਕੱਲ ਅਸੀਂ ਇੱਥੋਂ ਦੇਖਣ ਆਏ ਤਾਂ ਅਸੀਂ ਉਹ ਦੂਸਰੇ ਪਿੰਡ ਤੱਕ, ਇੱਥੋਂ ਸਾਡੇ ਪਿੰਡ ਤੋਂ ਲੈ ਕੇ ਦੂਸਰੇ ਪਿੰਡ ਤੱਕ ਬੋਰਡ ਲੱਗੇ ਸੀਗੇ।
ਹਾਂ ਹਾਂ
ਅਸੀਂ ਦੇਖ ਕੇ ਹੈਰਾਨ ਹੋ ਗਏ ਤੇ ਅਸੀਂ ਇਹੀ ਸੋਚਿਆ ਕਿ ਇਹ ਖਰਚਾ ਜਿਹੜਾ ਜਿੰਨਾ ਵੀ ਖਰਚਾ ਆ, ਇਹ ਆਪਣੇ ਤੇ ਡਿੱਗਣਾ ਆ, ਗਰੀਬ ਬੰਦੇ ਤੇ ਪੈਣਾ ਆ।
ਹਾਂ,
ਅਸਰ ਜਿੰਨਾ ਵੀ ਆ ਸਾਰਾ ਗਰੀਬ ਬੰਦੇ ਤੇ ਆਉਣਾ ਆ, ਤਗੜੇ ਬੰਦੇ ਦਾ ਕੁਝ ਨਹੀਂ, ਇਹਨਾਂ ਦਾ ਕੁਝ ਨਹੀਂ ਜਾਣਾ।
ਹੂੰ, ਸਹੀ ਗੱਲ ਹੈ, ਇਹ ਤਾਂ ਠੀਕ ਹੈ।
ਬਿਲਕੁਲ।
ਤੁਸੀਂ ਮੌਂਟੀ ਬਾਈ ਜ਼ਰੂਰ ਦੱਸਿਓ ਅੱਗੇ ਆ ਕੇ, ਪਹਿਲਾਂ ਤਾਂ ਅਰਵਿੰਦ ਕੇਜਰੀਵਾਲ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ? ਜੰਡਿਆਲਾ ਮੰਜਕੀ ਚ ਆਪਾਂ ਖੜੇ ਆ, ਉਹਨਾਂ ਨੂੰ ਨਾਮ ਵੀ ਨਹੀਂ ਪਤਾ ਹੋਊ ਇਸ ਪਿੰਡ ਦਾ, ਕਿਉਂਕਿ ਉਹ ਆਉਂਦੇ ਨੇ ਦਿੱਲੀ ਤੋਂ, ਹਰਿਆਣੇ ਤੋਂ ਰਹਿਣ ਵਾਲੇ ਨੇ, ਦਿੱਲੀ ਦੇ ਵਿੱਚ ਜਿੱਤੇ ਸੀ, ਹੁਣ ਤਾਂ ਕੁਝ ਵੀ ਨਹੀਂ ਗਏ। ਤੁਹਾਡੇ ਇੱਥੇ ਆ ਕੇ, ਤੁਹਾਡੇ ਗਵਾਂਢ ਪਿੰਡ 'ਚ ਆ ਕੇ ਸੁਨੇਹਾ ਦਿੱਤਾ ਹੋਊ, ਉਹਨਾਂ ਨੇ ਨਸ਼ਾ ਰੋਕਣ ਦੀ ਗੱਲ ਕੀਤੀ ਹੋਊ, ਪਰ ਜਿੱਦਾਂ ਬਾਈ ਹੋਣੀ ਦੱਸਿਆ, ਇੱਧਰ ਜੌਲ ਬਾਈ ਹੋਣੀ ਦੱਸਿਆ ਕਿ ਤਕਰੀਬਨ ਆਪਣੇ ਆਪਣੇ ਬੰਦੇ ਹੀ ਸੀ ਅੰਦਰ, ਹੋਰ ਤਾਂ ਕਿਸੇ ਨੂੰ ਨਹੀਂ ਵਾੜਿਆ। ਫਿਰ ਅਰਵਿੰਦ ਕੇਜਰੀਵਾਲ ਆ ਜਨਾਬ ਹੋਣੀ ਹੱਥ ਜੋੜੀ ਖੜੇ ਨੇ, ਇਹਨਾਂ ਦੀ ਭੂਮਿਕਾ ਨੂੰ ਦੇਖਦੇ ਕਿਵੇਂ ਹੋ ਇਸ ਨਸ਼ੇ ਦੇ ਮਾਮਲੇ ਦੇ ਵਿੱਚ?
ਉਹ ਦੂਜੇ ਤੇ ਇਹਨਾਂ ਦੀ ਕੋਈ ਸੁਣਦਾ ਹੀ ਨਹੀਂ ਹੈਗਾ ਆਮ ਲੋਕੀ, ਉਹ ਫਿਰ ਜਿਹੜੇ ਆਪਣੇ ਦੋ ਚਾਰ ਹੈਗੇ ਉਹਨਾਂ ਨੂੰ ਸੁਣਾਉਣੀਆਂ।
ਹੂੰ ਹੂੰ
ਤੇ ਬਾਕੀ ਤੁਸੀਂ ਹੱਥ ਜੋੜਨ ਵਾਲੀ ਗੱਲ ਕਹੀ, ਆਹ ਤਸਵੀਰ ਵੱਲ ਦੇਖੋ।
ਹੂੰ
ਮਾਨ ਸਾਹਿਬ, ਸਾਡੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ, ਹੱਥ ਜੜਾਉਣ ਲਈ ਨਹੀਂ ਪਾਈਆਂ ਸੀ ਵੀ ਭਾਈ ਮੇਰੇ ਹੱਥ ਜੁੜੇ ਆ। ਸਾਡੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਇਸ ਉਮੀਦ ਨਾਲ ਪਾਈਆਂ ਸੀ ਵੀ ਸਾਡੇ ਮੁੱਖ ਮੰਤਰੀ ਨੇ ਕੰਮ ਕੀਤੇ ਹੋਣ ਤੇ ਹੱਥ ਉਹਦਾ ਮੁੱਛਾਂ ਤੇ ਹੋਵੇ।
ਹੂੰ
ਪਰ ਨਹੀਂ, ਤੁਸੀਂ ਉਸ ਚੀਜ਼ ਤੇ ਖਰੇ ਨਹੀਂ ਉਤਰੇ, ਤੁਸੀਂ ਉਸ ਚੀਜ਼ ਤੇ ਨਹੀਂ ਉਤਰੇ ਖਰੇ, ਹਜੇ ਤੱਕ ਨਹੀਂ ਉਤਰੇ।
ਨਹੀਂ,
ਗਾਂਹ ਦੇ ਸਮੇਂ ਦਾ ਕੋਈ ਭਾਈ ਪਤਾ ਨਹੀਂ।
ਪਰ ਉਹ ਤਾਂ ਤੇ ਇਹ ਦਮਗਜੇ ਮਾਰਦੇ ਫਿਰਦੇ ਨੇ, ਅਸੀਂ ਆਹ ਵੀ ਕੀਤਾ, ਅਸੀਂ ਨੌਕਰੀਆਂ ਵੀ ਦਿੱਤੀਆਂ ਨੇ, ਅਸੀਂ ਸਕੂਲ ਵੀ ਬਣਾਏ ਨੇ ਐਮੀਨੈਂਸ। ਉਸ ਤੋਂ ਬਾਅਦ ਅਗਲੇ ਗੱਲਾਂ ਕਰਦੇ ਨੇ ਅਸੀਂ ਸਕੂਲਾਂ ਨੂੰ ਡਿਵੈਲਪ ਕਰ ਰਹੇ ਹਾਂ, ਹਸਪਤਾਲ ਇੱਕ ਤੋਂ ਇੱਕ ਬਣਾ ਰਹੇ ਹਾਂ, ਪਾਣੀ ਅਸੀਂ ਹਰਿਆਣੇ ਨੂੰ ਜਾਣ ਨਹੀਂ ਦਿੱਤਾ। ਫਿਰ ਉਹ ਸਾਰੇ ਦਮਗਜੇ ਕਿੱਥੇ ਗਿਣਦੇ ਹੋ ਤੁਸੀਂ?
ਉਹ ਜਿਹੜੀਆਂ ਬੜਕਾਂ ਨਾ ਭਗਵੰਤ ਮਾਨ ਦੀਆਂ ਬਾਰਾਂ ਵਜੇ ਤੋਂ ਬਾਅਦ ਵਾਲੀਆਂ ਆ, ਕਿਉਂਕਿ ਪਹਿਲਾਂ ਟੁੱਟਾ ਹੁੰਦਾ ਨਾ, ਬਾਅਦ ਚੋਂ ਥੋੜੀ ਉਹ ਸੈਟਿੰਗ ਜੀ ਹੋ ਜਾਂਦੀ, ਉਹਦੇ ਨਾਲ ਥੋੜਾ ਜੋਸ਼ ਤਾਂ ਆਈ ਜਾਂਦਾ।
ਹੂੰ
ਉਹ ਚੀਜ਼ ਹੀ ਇਦਾਂ ਦੀ ਆ ਯਾਰ, ਕਰ ਦਿੰਦੀ ਆ, ਉਹਦਾ ਨਹੀਂ ਕਸੂਰ ਹੈਗਾ।
ਹੂੰ ਅੱਛਾ, ਠੀਕ ਹੈ ਬਾਈ, ਤੁਸੀਂ ਜ਼ਰੂਰ ਦੱਸਿਓ। ਆਪਾਂ ਸਮੱਸਿਆ ਜਿੰਨੀ ਮਰਜ਼ੀ ਡਿਸਕਸ ਕਰ ਲਈਏ, ਗੱਲ ਹੱਲ ਤੇ ਮੁੱਕਣੀ ਹੈ। ਅਸੀਂ ਭੰਡ ਕੇ ਵੀ ਨਹੀਂ ਸਾਰ ਸਕਦੇ ਨਾ, ਸਾਡਾ ਫਰਜ਼ ਹੈ ਆਪਾਂ ਹੱਲ ਤੇ ਵੀ ਗੱਲ ਕਰੀਏ। ਤੁਸੀਂ ਕੀ ਦੇਖਦੇ ਹੋ? ਇਹਨਾਂ ਦੇ ਤਾਂ ਤੁਸੀਂ ਦੱਸਤਾ ਵੀ ਕੀ ਕੁਝ ਇਹਨਾਂ ਨੇ ਕੀਤਾ, ਪਰ ਕੀ ਲੱਗਦਾ ਕਿਹੋ ਜਿਹੀ ਨੀਤੀ ਬਣਨੀ ਚਾਹੀਦੀ ਹੈ, ਕੀ ਕੀ ਹੋਣਾ ਚਾਹੀਦਾ ਤਾਂ ਕਿ ਨਸ਼ੇ ਨੂੰ ਠੱਲ ਪੈ ਸਕੇ?
ਦੇਖੋ, ਜਿਹੜੀਆਂ ਨਾ ਇਹ ਫਲੈਕਸਾਂ ਤੇ ਖਰਚਾ ਕਰ ਰਹੇ ਆ ਜਾਂ ਟੀ-ਸ਼ਰਟਾਂ ਤੇ ਖਰਚਾ ਕਰ ਰਹੇ ਆ, ਅਖਬਾਰਾਂ ਦੇ ਇਸ਼ਤਿਹਾਰਾਂ ਤੇ ਖਰਚਾ ਕਰ ਰਹੇ ਆ, ਜੇ ਉਹੀ ਕਿਤੇ ਸਰਕਾਰੀ ਹਸਪੀਟਲਾਂ ਦੇ ਵਿੱਚ ਇਦਾਂ ਦਾ ਮੈਡੀਕਲ ਸਹੂਲਤ ਦਿੱਤੀ ਹੁੰਦੀ, ਪ੍ਰਬੰਧ ਵਧੀਆ ਕੀਤੇ ਹੁੰਦੇ, ਤਾਂ ਸ਼ਾਇਦ ਅੱਜ ਜਿਹੜਾ ਨਸ਼ਾ ਵਿਕ ਰਿਹਾ ਆ ਇਹਦੇ ਉੱਤੇ ਵੀ ਰੋਕ ਲੱਗ ਸਕਦੀ।
ਹੂੰ
ਜਿਹੜੇ ਮਜ਼ਦੂਰ ਵਰਗ ਦੇ ਬੰਦੇ ਆ, ਜਿਹੜੇ ਵਿਚਾਰੇ ਇੱਕ ਪੈਰਾਸਟਾਮੋਲ ਦੀ ਗੋਲੀ ਲੈਣ ਦੇ ਕਾਬਲ ਵੀ ਹੈ ਨਹੀਂਗੇ, ਜਿਹੜਾ ਦੋ ਢਾਈ ਸੌ ਤਿੰਨ ਸੌ ਦੀ ਚਾਰ ਸੌ ਰੁਪਏ ਦੀ ਦਿਹਾੜੀ ਲਾ ਕੇ ਸ਼ਾਮ ਨੂੰ ਉਹ ਬੰਦੇ ਦਾ ਸਰੀਰ ਥੱਕਿਆ ਟੁੱਟਿਆ ਹੁੰਦਾ, ਕੋਈ ਮਾੜੀ ਸ਼ਰਾਬ ਮਜਬੂਰ ਹੋ ਕੇ ਠੇਕੇ ਤੋਂ ਖਰੀਦਦਾ, ਕੋਈ ਕੁਛ ਕਰਦਾ। ਜੇਕਰ ਆਮ ਲੋਕਾਂ ਦੀ ਦਿਹਾੜੀ ਜਿਹੜੀ ਇਹਦੀ ਚਾਰ ਸੌ ਦੀ ਬਜਾਏ ਜਿਹੜੇ ਮਜ਼ਦੂਰ ਵਰਗ ਦੀ ਦਿਹਾੜੀ ਸੱਤ ਸੌ ਕੀਤੀ ਹੁੰਦੀ ਤੇ ਜ਼ਰੂਰ ਕਿਤੇ ਨਾ ਕਿਤੇ ਨਸ਼ੇ ਨੂੰ ਵੀ ਠੱਲ ਪੈ ਸਕਦੀ ਸੀ, ਤੇ ਜਿਹੜੀਆਂ ਸਤਾਈ ਤੋਂ ਵੱਧ ਆ ਮੌਤਾਂ ਹੋਈਆਂ ਮਾੜੀ ਸ਼ਰਾਬ ਨਾਲ, ਇਹਨਾਂ ਚੀਜ਼ਾਂ ਤੇ ਵੀ ਰੋਕ ਲੱਗ ਸਕਦੀ ਸੀ।
ਹੂੰ
ਹਾਲਾਂਕਿ ਜ਼ਮੀਨੀ ਪੱਧਰ ਤੇ ਜੇ ਉਹ ਕੰਮ ਕਰਨ ਤਾਂ ਲੋਕ ਵੀ ਉਹਨਾਂ ਦੀ ਸ਼ਲਾਘਾ ਕਰਨਗੇ।
ਪਾਲਿਸੀ ਮੇਕਿੰਗ 'ਚ ਕਮੀ ਹੈ ਤੁਹਾਨੂੰ ਲੱਗਦਾ? ਇਹ ਮਤਲਬ ਕਿ ਜ਼ੋਰ ਇੱਧਰ ਇਸ਼ਤਿਹਾਰਬਾਜ਼ੀ ਤੇ ਰੈਲੀਆਂ ਰੂਲੀਆਂ ਤੇ ਜ਼ਿਆਦਾ ਦਿੱਤਾ ਜਾ ਰਿਹਾ, ਪਾਲਿਸੀ ਇੰਨੀ ਸਖਤ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ। ਜਿੰਨਾ ਨਾ ਉਹਨਾਂ ਨੂੰ ਜ਼ਮੀਨੀ ਪੱਧਰ ਤੇ ਕੰਮ ਕਰਨਾ ਚਾਹੀਦਾ ਉਹ ਨਹੀਂ ਕੀਤਾ ਜਾ ਰਿਹਾ, ਜ਼ਿਆਦਾਤਰ ਦਿਖਾਵਾ ਕੀਤਾ ਜਾ ਰਿਹਾ ਹੈ।
ਉਲਟਾ ਕੀ ਕੀਤਾ ਜਾ ਰਿਹਾ ਫਿਰ? ਠੀਕ ਹੈ ਜੀ, ਧੰਨਵਾਦ। ਮੈਨੂੰ ਲੱਗਦਾ ਤੁਹਾਡੀ ਗੱਲ ਕੰਪਲੀਟ ਹੋ ਗਈ ਹੋਊਗੀ, ਪੂਰੀ ਹੈ?
ਹਾਂਜੀ ਹਾਂਜੀ ਕੋਈ।
ਠੀਕ ਹੈ ਬਾਈ, ਤੁਸੀਂ ਅੰਤ 'ਚ ਦੱਸ ਦਿਓ ਥੱਲੇ ਆ ਕੇ ਜ਼ਰਾ ਹੱਲ ਕੀ ਹੈ, ਹੱਲ ਕੀ ਆ?
ਮੈਂ ਤੁਹਾਨੂੰ ਜਿਹੜੀ ਮੇਨ ਮੇਨ ਪਹਿਲਾਂ ਮੇਨ ਗੱਲ ਦੱਸਣ ਲੱਗਾ, ਮੇਨ ਗੱਲ ਸੁਣ ਲਓ।
ਹਾਂ ਹਾਂ
ਅੰਦਰ ਇਕੱਠ ਸੀਗਾ ਸੌ ਬੰਦੇ ਤੋਂ ਥੱਲੇ ਥੱਲੇ ਦਾ, ਤੇ ਮੈਂ ਦੁਪਹਿਰੇ ਜੂਸ ਪੀਣ ਗਿਆ ਰਸ ਵਾਲੀ ਸ਼ਾਪ ਤੇ, ਉਹ ਗੰਨੇ ਵਾਲਾ ਬੇਲਣਾ ਨਹੀਂ ਹੁੰਦਾ ਆਪਣੇ ਪੰਜਾਬੀ 'ਚ, ਸ਼ਾਪ ਅੰਗਰੇਜ਼ੀ ਬੋਲ ਹੋ ਗਈ ਮੇਰੇ ਤੋਂ। ਉਹ ਬੇਲਣੇ ਤੇ ਜਦੋਂ ਮੈਂ ਗਿਆ ਨਾ, ਮੈਂ ਉੱਥੇ ਇੱਕ ਮੁਲਾਜ਼ਮ ਵੀਰ ਆਪਣਾ ਰਸ ਪੀਂਦਾ ਸੀ। ਮੈਂ ਕਿਹਾ ਭਾਜੀ ਤੁਸੀਂ ਕਿੱਥੋਂ? ਇੱਥੋਂ ਲੋਕਲ ਹੀ ਆ? ਕਹਿੰਦਾ ਨਹੀਂ ਭਾਈ ਮੈਂ ਲੁਧਿਆਣਿਓਂ ਆਇਆ। ਨਵੀਂ ਗੱਲ ਵੀ ਆ ਸੌ ਬੰਦਿਆਂ ਤੋਂ ਥੱਲੇ ਦਾ ਇਕੱਠ ਹੋਵੇ ਤੇ ਪੁਲਿਸ ਜਿਹੜੀ ਆ ਲੁਧਿਆਣੇ ਤੋਂ ਵੀ ਸੱਦੀ ਹੋਵੇ। ਕੀ ਗੱਲ, ਜਲੰਧਰ ਦੀ ਪੁਲਿਸ ਇਹਦੇ ਕਾਬਲ ਹੈ ਨਹੀਂਗੀ ਵੀ ਆ ਸੌ ਕੁ ਬੰਦੇ ਨੂੰ ਸਾਂਭ ਲਵੇ? ਅਸੀਂ ਕਿੱਦਾਂ ਯਾਰ ਕੰਮ ਸਾਡੇ ਚੱਲਣਗੇ ਕਿੱਦਾਂ? ਇਹ ਚੀਜ਼ਾਂ ਨੂੰ ਦੇਖਦੇ ਹੀ ਨਹੀਂ ਹੈਗੇ, ਨਾ ਅਧਿਕਾਰੀ ਦੇਖਦੇ ਆ। ਮੈਂ ਤਾਂ ਕਹਿੰਦਾ ਵੀ ਕਮੀ ਜਿਹੜੀ ਆ ਉਹਨਾਂ ਲੋਕਾਂ ਦੀ ਆ ਜਿਹੜੇ ਮਤਲਬ ਇੱਕ ਗਲਤ ਬੰਦੇ ਨੂੰ ਕੋਈ ਜ਼ਿੰਮੇਵਾਰੀ ਦੇ ਦਿੰਦੇ ਆ ਨਾ, ਤੇ ਉਹ ਫਿਰ ਜ਼ਿੰਮੇਵਾਰ ਉਹ ਲੋਕ ਆ ਜਿਹੜੇ ਉਹਨੂੰ ਜ਼ਿੰਮੇਵਾਰੀ ਦੇ ਦਿੰਦੇ। ਜਦੋਂ ਬੰਦਾ ਉਸ ਚੀਜ਼ ਦੇ ਕਾਬਿਲ ਹੀ ਨਹੀਂ, ਤੁਸੀਂ ਕਾਹਦੇ ਉਸ ਚੀਜ਼ ਨੂੰ ਉਹ ਚੀਜ਼ ਦੇ ਦਿੰਦੇ ਆ ਨਾ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ ਚਾਹੀਦੀਆਂ
ਜੀ। ਕੰਧਾਂ ਇਸ਼ਤਿਹਾਰਾਂ ਦੇ ਨਾਲ ਭਰੀਆਂ ਹੋਈਆਂ ਨੇ, ਪਰ ਜੇਕਰ ਇੰਨਾ ਪੈਸਾ ਪਾਲਿਸੀ ਦੇ ਉੱਪਰ ਖਰਚਿਆ ਜਾਂਦਾ, ਨੌਜਵਾਨ ਜਿਹੜੇ ਨਸ਼ੇ 'ਚ ਗੁਲਤਾਨ ਨੇ ਉਹਨਾਂ ਦੇ ਉੱਪਰ ਪੈਸਾ ਖਰਚਿਆ ਜਾਵੇ, ਉਹਨਾਂ ਨੂੰ ਵਾਪਸ ਮੋੜਨ ਦੇ ਲਈ ਸਖਤ ਪਾਲਿਸੀਆਂ ਬਣਾਈਆਂ ਜਾਣ, ਨਸ਼ਾ ਵੇਚਣ ਵਾਲਿਆਂ ਦੇ ਉੱਪਰ ਨਕੇਲ ਕੱਸਣ ਦੇ ਲਈ ਸਖਤ ਪਾਲਿਸੀਆਂ ਬਣਾਈਆਂ ਜਾਣ, ਤਾਂ ਸ਼ਾਇਦ ਹੋਰ ਹੱਲ ਹੋ ਸਕਦੇ ਨੇ।